ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਜਿੰਦਾਬਾਦ!
ਨੌਜਵਾਨ ਕੈਬਨਿਟ ਮੰਤਰੀ ਤੇ ਸਿੱਖਿਆ ਮੰਤਰੀ, ਪੰਜਾਬ ਹਲਕਾ ਵਿਧਾਇਕ, ਜਿਨ੍ਹਾਂ ਨੂੰ ਤੁਸੀਂ ਰਿਕਾਰਡ ਤੋੜ ਵੋਟਾਂ ਦੇ ਨਾਲ ਜਿਤਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚਾੜ੍ਹਿਆ ਸੀ ਤੇ ਆਪਣੀ ਡਿਊਟੀ ਬਾਖੂਬੀ ਨਿਭਾਉਂਦੇ ਹੋਏ ਤੁਹਾਡਾ ਭਰਾ, ਤੁਹਾਡਾ ਪੁੱਤ ਤੇ ਨੌਜਵਾਨਾਂ ਦੇ ਨਾਲ ਦੋਸਤ ਦੀ
ਉਹਦੇ ਤੇ 11 ਕਰੋੜ ਰੁਪਏ ਵੱਖਰਾ ਲੱਗਣਾ, ਯਾਨੀ 33 ਕਰੋੜ ਦਾ ਇਹ ਪ੍ਰੋਜੈਕਟ ਹੈ। ਤੇ ਇਸ ਤੋਂ ਬਾਅਦ ਇੱਕ 12 ਕਰੋੜ ਦਾ ਬ੍ਰਿਜ ਅੱਗੇ ਹੈ, ਜਿਹੜਾ ਪਲਾਸੀ ਤੋਂ ਬੇਲਾ ਧਿਆਨੀ ਜੁੜੂਗਾ। ਤਾਂ ਇਹ ਪੂਰਾ
ਗੱਲ ਮੈਂ ਤੁਹਾਨੂੰ ਦੱਸਦਾ, ਸਭ ਤੋਂ ਵੱਡੀ ਗੱਲ ਜਿਹੜਾ ਸਾਨੂੰ ਕੋਹੜ ਲੱਗਿਆ ਹੋਇਆ ਸੀ, ਉਹ ਸੀਗਾ ਸਾਡੇ ਨੱਕੀਆਂ ਟੋਲ ਪਲਾਜ਼ੇ ਤੇ ਟੋਲ ਪਲਾਜ਼ਾ ਲੱਗਿਆ ਹੋਇਆ ਸੀ। ਜੇ ਅਸੀਂ ਚੰਡੀਗੜ੍ਹ ਨੂੰ ਜਾਣਾ ਹੁੰਦਾ ਤਾਂ ਉਸ ਟੋਲ ਪਲਾਜ਼ੇ ਤੋਂ ਸਾਨੂੰ ਆਪਣੀ ਜੇਬ ਕੁਤਰ ਕੇ ਜਾਣਾ ਪੈਂਦਾ ਸੀ। ਅੱਗੇ ਇੱਕ ਟੋਲ ਪਲਾਜ਼ਾ, ਇਹਨਾਂ ਪਿੰਡਾਂ ਦੀ ਜ਼ਮੀਨ ਵੀ ਦਰਿਆ ਤੋਂ ਦੂਜੇ ਬੰਨੇ ਹੈ। ਬਹੁਤ ਸਾਰੇ ਖੇਤ ਜਿਹੜੇ ਉਪਜਾਊ ਨੇ, ਉਹ ਬੀਜਣ ਤੋਂ ਵੀ ਰਹਿ ਜਾਇਆ ਕਰਦੇ ਆ। ਪਰ ਇਸ ਹਲਕੇ ਦੀ ਵੱਡੀ ਡਿਮਾਂਡ ਕਿ ਇਸ ਹਲਕੇ ਨੂੰ ਪੁਲਾਂ ਨਾਲ ਜੋੜਿਆ ਜਾਵੇ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ
ਮਾਤਾਵਾਂ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ। ਇਹ ਉਹ ਪੇੜ ਹੈ ਜਿਹਨੂੰ ਫਲ ਲੱਗਿਆ, ਉਸ ਤੋਂ ਬਾਅਦ ਹੋਰ ਝੁਕ ਗਿਆ ਹੈ। ਵੋਟਾਂ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਆਉਂਦੇ ਸੀ, ਪਿੰਡਾਂ ਦੇ ਕੱਲੇ ਕੱਲੇ ਪਿੰਡ ਦੀ ਜਿਹੜੀ ਪਰੇਸ਼ਾਨੀ ਹੈ ਉਹਨਾਂ ਦੇ ਜ਼ਿਹਨ ਦੇ ਵਿੱਚ ਹੈ। ਇਹਨਾਂ ਨੇ ਭੰਗਲਾਂ ਦੇ ਵਿੱਚ ਵਿਜ਼ਿਟ ਕੀਤੀ ਸੀ, ਇਹਨਾਂ ਨੇ ਖੇੜੇ ਦੇ ਵਿੱਚ ਵਿਜ਼ਿਟ ਕੀਤੀ ਸੀ, ਉਦੋਂ ਹੀ ਕਹਿ ਦਿੱਤਾ ਸੀ ਵੀ ਜੇਕਰ ਮਹਾਮਾਈ, ਜੇਕਰ ਵਾਹਿਗੁਰੂ ਦੀ ਆਸ਼ੀਰਵਾਦ ਸਦਕਾ, ਆਪ ਜੀ ਦੇ ਪਿਆਰ ਸਦਕਾ ਉਹਨਾਂ ਦੀ ਜ਼ਿੰਮੇਵਾਰੀ ਲੱਗਦੀ ਹੈ ਤਾਂ ਉਹ ਵਿਧਾਨ ਸਭਾ ਦੇ ਵਿੱਚ ਤੁਹਾਡੀ ਗੱਲ ਰੱਖਣਗੇ। ਸੋ ਉਹਦਾ ਨਤੀਜਾ ਹੈ ਅੱਜ ਕਰੋੜਾਂ ਦੇ ਪੁਲ ਜਿਹੜੇ ਉਹ ਬੇਲਿਆਂ ਦੇ ਪਿੰਡਾਂ ਨੂੰ ਆਪਸ ਵਿੱਚ ਜੋੜਨ ਦੇ ਲਈ ਜਿਹੜੇ ਹੈ ਨੀਂਹ ਪੱਥਰ ਰੱਖੇ ਜਾ ਰਹੇ ਹੈ। ਇਹੀ ਸਮਾਂ ਹੈ, ਇਹੀ ਕੁਦਰਤ ਦਾ ਜਿਹੜਾ ਇੱਕ ਨਿਯਮ ਹੈ, ਉਹ ਜਿਹੜਾ ਬਦਲਾਅ ਆਇਆ ਸੀਗਾ, ਉਹ ਬਦਲਾਅ ਦੀ ਬਦੌਲਤ ਜਿਹੜੇ ਆਜ਼ਾਦੀ ਤੋਂ ਬਾਅਦ ਵੀ ਜਿਹੜੇ ਸਾਡੇ ਬੇਲਿਆਂ ਦੇ ਪਿੰਡ ਹੈ, ਉਹ ਰਸਤੇ ਤੋਂ ਵਾਂਝੇ ਸੀ। ਜਦੋਂ ਹੜ੍ਹ ਆਉਂਦੇ ਸੀ ਜਾਂ ਬਰਸਾਤ ਹੁੰਦੀ ਸੀ।
ਮੈਂ ਤੁਹਾਨੂੰ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਮੁਕੱਦਸ ਦਿਨ ਹੈ, ਅੱਜ ਇੱਕ ਖੁਸ਼ੀਆਂ ਭਰਿਆ ਦਿਨ ਹੈ, ਜਿਸ ਦਿਨ ਦਾ ਇੰਤਜ਼ਾਰ ਸਾਡੇ ਇਸ ਏਰੀਏ ਨੂੰ ਸੀ। ਇਸ ਏਰੀਏ ਨੇ ਬੜਾ ਸੰਤਾਪ ਭੋਗਿਆ। ਇਸ ਏਰੀਏ ਦੇ ਨਾਲ ਸਾਡੇ ਕਲਿੱਤਰਾਂ, ਦੜੋਲੀ, ਦਬਕੇੜਾ।
ਜੀ, ਅੱਜ ਅਨੰਦਪੁਰ ਸਾਹਿਬ ਹਲਕੇ ਦੀ ਦਹਾਕਿਆਂ ਲੰਬੀ ਇੱਕ ਹੋਰ ਜਿਹੜੀ ਮੰਗ ਹੈ, ਇੱਕ ਬ੍ਰਿਜ ਜਿਹੜਾ ਹੈ ਜੋ ਲਗਭਗ 20 ਕਰੋੜ ਦੀ ਲਾਗਤ ਦੇ ਨਾਲ ਸਤਲੁਜ ਦਰਿਆ ਦੇ ਉੱਤੇ ਕਲਿੱਤਰਾਂ ਤੋਂ ਲੈ ਕੇ ਜਿਹੜਾ ਹੈ ਬੇਲਾ ਧਿਆਨੀ ਪਿੰਡ ਤੱਕ ਹੈ ਜਿਹੜਾ ਉਹ ਬਣਨਾ, ਉਸ ਦਾ ਜਿਹੜਾ ਹੈ ਅੱਜ, ਸੌਰੀ, ਨੀਂਹ ਪੱਥਰ ਰੱਖਿਆ ਗਿਆ ਜੀ। ਸਾਢੇ 20 ਕਰੋੜ ਦੀ ਲਾਗਤ ਦੇ ਨਾਲ ਇਹ ਬ੍ਰਿਜ ਹੈ ਤੇ ਇਸ ਦੇ ਵਿੱਚ 333 ਮੀਟਰ ਲੰਬਾ ਤੇ 10 ਮੀਟਰ ਵਾਈਡ ਇਹ ਪੁਲ ਹੋਊਗਾ ਤੇ ਨਾਲ ਹੀ ਇਸ ਦੀ ਜਿੰਨੀਆਂ ਅਪਰੋਚ ਸੜਕਾਂ ਨੇ ਉਹਨਾਂ ਨੂੰ 18 ਫੁੱਟ ਕੀਤਾ ਜਾ ਰਿਹਾ। 11 ਕਰੋੜ ਰੁਪਇਆ ਵੱਖਰਾ ਉਹਨਾਂ ਤੇ ਲੱਗਣਾ। ਤਾਂ ਕੁੱਲ ਜਿਹੜਾ ਇਹ ਪ੍ਰੋਜੈਕਟ ਹੈ ਇਹ ਲਗਭਗ ਜਿਹੜਾ ਹੈ ਤੇ 32-33 ਕਰੋੜ ਰੁਪਏ ਦਾ ਬਣਦਾ। ਇਹਦੇ ਨਾਲ ਸਾਡੇ ਇਲਾਕੇ ਦੇ ਜਿਵੇਂ ਅਸੀਂ ਪਰਸੋਂ ਇੱਕ ਪੁਲ ਦਾ ਕੰਮ ਸ਼ੁਰੂ ਕੀਤਾ, ਇੱਕ ਬਿਲਕੁਲ ਨਵਾਂ ਰੂਟ ਇਲਾਕੇ ਨੂੰ ਮਿਲ ਜਾਊਗਾ, ਜਿਸ ਦੇ ਨਾਲ ਘੱਟੋ ਘੱਟ 50 ਤੋਂ ਵੱਧ ਪਿੰਡਾਂ ਨੂੰ ਜਿਹੜਾ ਹੈ ਉਹ ਫਾਇਦਾ ਹੋਊਗਾ। ਇਸ ਦੇ ਨਾਲ ਹੀ ਆਪ ਸਭ ਨੂੰ ਇਹ ਵੀ ਸੂਚਨਾ ਦਿੱਤੀ ਜਾਂਦੀ ਹੈ ਕਿ ਕੱਲ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆ ਰਹੇ ਆ ਤੇ ਅਨੰਦਪੁਰ ਸਾਹਿਬ ਵਿਖੇ ਆ ਕੇ ਉਹ ਇੱਕ ਤਾਂ ਜੀ ਜਿਹੜਾ ਸਾਡਾ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਮੈਮੋਰੀਅਲ ਹੈ, ਉਹ ਲੋਕ ਅਰਪਣ ਕਰਨਗੇ। 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਜਿਹੜੀ 350 ਸਾਲਾ ਸ਼ਹਾਦਤ, ਜਿਹੜੀ ਸ਼ਤਾਬਦੀ ਆ ਰਹੀ ਹੈ, ਉਸ ਨੂੰ ਸੰਬੰਧ ਵਿੱਚ ਰੱਖਦੇ ਹੋਏ ਭਾਈ ਜੈਤਾ ਜੀ ਦਾ ਬਹੁਤ ਵੱਡਾ ਇਤਿਹਾਸ ਹੈ ਤੇ ਉਹ ਮੈਮੋਰੀਅਲ ਕੱਲ ਲੋਕ ਅਰਪਣ ਕੀਤਾ ਜਾ ਰਿਹਾ। ਤੇ ਇੱਕ ਜੋ ਸਾਡੇ ਸਾਰਿਆਂ ਦਾ ਸੁਪਨਾ ਸੀ ਤੇ ਇਲਾਕੇ ਦੀ ਮੰਗ ਸੀ ਕਿ ਜਿਵੇਂ ਦੀ ਹੈਰੀਟੇਜ ਸਟਰੀਟ ਅੰਮ੍ਰਿਤਸਰ ਦਰਬਾਰ ਸਾਹਿਬ ਬਣੀ ਹੈ, ਐਦਾਂ ਦਾ ਹੈਰੀਟੇਜ ਸਟਰੀਟ ਅਨੰਦਪੁਰ ਸਾਹਿਬ ਵਿਖੇ ਬਣੇ। ਉਹਦਾ ਫਸਟ ਫੇਜ਼ 25 ਕਰੋੜ ਰੁਪਏ ਦਾ ਜਿਹੜਾ ਕੱਲ ਮਾਨਯੋਗ ਮੁੱਖ ਮੰਤਰੀ ਸਾਹਿਬ ਨੀਂਹ ਪੱਥਰ ਰੱਖਣਗੇ ਤੇ ਉਹਦਾ ਕੰਮ ਸ਼ੁਰੂ ਹੋਊਗਾ। ਤੇ ਤੀਜਾ, ਕਿਉਂਕਿ 5 ਸਤੰਬਰ ਨੂੰ ਜਿਹੜਾ ਹੈ ਪੰਜਾਬ ਹੜ੍ਹਾਂ ਦੀ ਮਾਰ, ਬਹੁਤ ਭਿਆਨਕ ਮਾਰ ਹੇਠ ਸੀਗਾ, ਤਾਂ ਅਸੀਂ ਜਿਹੜਾ ਅਧਿਆਪਕ ਦਿਵਸ ਹੈ ਉਹ ਨਹੀਂ ਮਨਾ ਸਕੇ। ਤਾਂ ਕੱਲ ਅੰਤਰਰਾਸ਼ਟਰੀ ਅਧਿਆਪਕ ਦਿਵਸ ਦੇ ਮੌਕੇ ਤੇ 5 ਅਕਤੂਬਰ ਨੂੰ ਕੱਲ ਜਿਹੜਾ ਅਸੀਂ ਉਹ ਟੀਚਰਸ ਜਿਹੜਾ ਡੇ ਹੈ ਉਹ ਉੱਥੇ ਸੈਲੀਬ੍ਰੇਟ ਕਰਾਂਗੇ ਤੇ ਜਿਹੜਾ ਸਾਡਾ ਰਾਜ ਪੱਧਰੀ ਸਮਾਗਮ ਹੁੰਦਾ ਹੈ ਉਹ ਕੱਲ ਅਨੰਦਪੁਰ ਸਾਹਿਬ ਵਿਰਾਸਤ ਖਾਲਸਾ ਵਿਖੇ ਹੋਊਗਾ। ਤੇ ਇਹ ਤਿੰਨੋਂ ਪ੍ਰੋਜੈਕਟ ਜਿਹੜੇ ਆ, ਤਿੰਨੋਂ ਫੰਕਸ਼ਨ ਜਿਹੜੇ ਆ ਸਾਡੇ ਇਲਾਕੇ ਦੀ ਹੋਰ ਸ਼ਾਨ ਵਧਾਉਣਗੇ ਤੇ ਹੈਰੀਟੇਜ ਸਟਰੀਟ ਇੱਕ ਬਹੁਤ ਲੰਬੀ ਮੰਗ ਸੀ, ਇਸ ਦੇ ਸਾਰੀ ਸੰਗਤ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ।
ਠੀਕ ਹੈ।